ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਸੀਨੀਅਰ ਪੱਤਰਕਾਰ ਤੇ ਸਿਆਸੀ ਮਾਹਰ ਸਰਦਾਰ ਜਸਬੀਰ ਸਿੰਘ ਪੱਟੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਖਬਰ ਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਪੱਟੀ ਸਾਹਿਬ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਆਖਿਰਕਾਰ ਉਹੀ ਹੋਇਆ ਜਿਹਦਾ ਡਰ ਸੀ ਕਿ ਅਕਾਲੀ ਦਲ ਦੇ ਅੰਦਰੋਂ ਹੁਣ ਬਗਾਵਤ ਜਿਹੜੀ ਹੈ ਉਹ ਖੜੀ ਹੋ ਚੁੱਕੀ ਹੈ। ਬਿਕਰਮ ਸਿੰਘ ਮਜੀਠੀਆ ਤੇ ਉਹਨਾਂ ਦੇ ਨਾਲ ਦਿਆਂ ਦੀ, ਵੱਡੇ ਅਕਾਲੀ ਆਗੂ ਕਹਿ ਲਓ ਕਿ ਜਾਂ ਮਾਝੇ ਵਾਲਿਆਂ ਦੀ ਕਹਿ ਲਓ, ਜਾਂ ਮਤਲਬ ਕਿ ਪਾਰਟੀ ਦੇ ਅੰਦਰੋਂ ਜੋ ਮਤਲਬ ਕਿ ਜਥੇਦਾਰਾਂ ਨੂੰ ਹਟਾਉਣ ਤੋਂ ਬਾਅਦ ਜਿਸ ਕਿਸਮ ਦੀ ਨਾਰਾਜ਼ਗੀ ਕਹਿ ਲਓ ਉਹ ਸਾਹਮਣੇ ਫੁੱਟ ਕੇ ਆਈ ਆ, ਕੀ ਅਸੀਂ ਇਹਨੂੰ ਉਸੇ ਸੰਦਰਭ 'ਚ ਸਮਝੀਏ ਜੋ ਆਮ ਸਿੱਖ ਦਾ ਇੱਕ ਦਾ ਰਿਐਕਸ਼ਨ ਰਿਹਾ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਲੈ ਕੇ? ਕਿਉਂਕਿ ਉਹਨਾਂ ਨੇ ਕਿਹਾ, ਜੋ ਵੱਡੇ ਲੀਡਰ ਨੇ ਲੋਧੀ ਨੰਗਲ ਸਾਹਿਬ ਹੋ ਗਏ, ਉਹ ਕਹਿੰਦੇ ਕਿ ਸਾਨੂੰ ਤੇ ਪਤਾ ਹੀ ਨਹੀਂ ਕਿ ਚੱਲ ਕੀ ਰਿਹਾ, ਕਿ ਜਾਂ ਸਾਨੂੰ ਬਿਨਾਂ ਪੁੱਛੇ ਇਹ ਸਾਰਾ ਕੁਝ ਜੋ ਵਾਪਰ ਰਿਹਾ, ਜਥੇਦਾਰਾਂ ਨੂੰ ਹਟਾਉਣਾ ਜਾਂ ਸ਼੍ਰੋਮਣੀ ਕਮੇਟੀ ਦੇ ਐਗਜ਼ੈਕਟਿਵ ਦੇ ਫੈਸਲੇ, ਬਹੁਤ ਵੱਡੀ ਇੱਕ ਨਾਰਾਜ਼ਗੀ ਜਾਂ ਬਗਾਵਤ ਕਹਿ ਲਈਏ ਕਿ ਉਹ ਸਾਹਮਣੇ ਆ ਰਹੀ ਹੈ।
ਪਹਿਲੀ ਗੱਲ ਤੇ ਇਹ ਆ ਵੀ ਤੁਹਾਨੂੰ ਪਤਾ ਹੋਏਗਾ ਜਿਸ ਦਿਨ ਮਜੀਠੀਆ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਘਰ ਜਾਂਦੇ ਨੇ,
ਜੀ,
ਉਹਨਾਂ ਨਾਲ ਗੱਲਬਾਤ ਕਰਦੇ ਤੇ ਉਹਨਾਂ ਨੂੰ ਇੱਕ ਆਡੀਓ ਸੁਣਾਈ ਜਾਂਦੀ ਹੈ। ਉਹ ਕਿਸ ਲੀਡਰ ਦੀ ਸੀਗੀ ਉਹ ਅਸੀਂ ਨਹੀਂ ਦੱਸਣਾ, ਲੋਕਾਂ ਸਾਰਿਆਂ ਨੂੰ ਪਤਾ। ਉਹ ਲੀਡਰ ਦੀ ਸੀ ਜਿਹੜਾ ਲੀਡਰ ਅੱਜ ਕੱਲ੍ਹ ਕਹਿੰਦਾ ਵੀ ਵੇਖੋ ਜੀ, ਅਕਾਲ ਤਖਤ ਨੂੰ ਕੋਈ ਅਧਿਕਾਰ ਨਹੀਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਮਾਮਲੇ ਦਖਲਅੰਦਾਜ਼ੀ ਕਰਨ ਦਾ, ਜੇ ਅਧਿਕਾਰ ਤਾਂ ਸਿਰਫ ਵਰਕਿੰਗ ਕਮੇਟੀ ਨੂੰ ਹੈਗਾ। ਲੋਕ ਸਮਝ ਗਏ ਸਾਡੀ ਗੱਲ ਕੌਣ ਆ। ਉਹਦੀ ਇੱਕ ਆਡੀਓ ਸੁਣਾਈ ਸੀ ਜਿਹਦੇ ਵਿੱਚ ਧਾਮੀ ਸਾਹਿਬ ਦੇ ਖਿਲਾਫ ਬੜੀਆਂ ਅਸ਼ਲੀਲ ਤੇ ਬੜੀਆਂ ਭੱਦੀਆਂ ਗੱਲਾਂ ਕੀਤੀਆਂ ਗਈਆਂ ਸੀਗੀਆਂ। ਤੇ ਧਾਮੀ ਸਾਹਿਬ ਨੇ ਇੰਨੀ ਗੱਲ ਕਹੀ ਸੀ, ਮਜੀਠੀਆ ਸਾਹਿਬ ਤੁਸੀਂ ਆਪ ਹੀ ਸੋਚ ਲਓ ਵੀ ਹੁਣ ਮੇਰਾ ਆਉਣਾ ਵਾਪਸ ਬਣਦਾ, ਇੰਨਾ ਕੁਝ ਹੋ ਗਿਆ, ਆਹ ਕੁਝ ਕਿਹਾ ਜਾਂਦਾ ਮੇਰੇ ਬਾਰੇ, ਮੈਂ ਕਿਵੇਂ ਵਾਪਸ ਆਵਾਂ। ਦੂਸਰੀ ਚੀਜ਼, ਧਾਮੀ ਸਾਹਿਬ ਇਮਾਨਦਾਰ ਤੇ ਸ਼ਰੀਫ ਜਿਹੇ ਬੰਦੇ ਨੇ, ਉਹ ਕਿਸੇ ਬਵਾਲ 'ਚ ਨਹੀਂ ਪੈਣਾ ਚਾਹੁੰਦੇ ਤੇ ਹਾਰਟ ਅਟੈਕ ਦੇ ਮਰੀਜ਼ ਨੇ, ਮੈਂ ਵੀ ਦੱਸ ਦਿਆਂ, ਉਹਨਾਂ ਦੇ ਸਟੰਟ ਵੀ ਪਏ ਨੇ। ਉਹਨਾਂ ਦੇ ਦੋ ਬੇਟੇ ਆ, ਇੱਕ ਆਸਟ੍ਰੇਲੀਆ ਦੇ ਵਿੱਚ ਤੇ ਇੱਕ ਨੇਵੀ 'ਚ। ਵੱਡਾ ਬੇਟਾ ਜਿਹੜਾ ਵੱਡਾ ਉਹਦੀ ਸ਼ਾਦੀ ਨਹੀਂ ਅਜੇ ਹੋਈ ਤੇ ਛੋਟੇ ਦੀ ਸ਼ਾਦੀ ਹੋਈ ਤੇ ਇਹਨਾਂ ਦੇ ਘਰ ਜਿਹੜਾ ਪੋਤਰਾ ਹੋਇਆ ਸੀ, ਛੋਟਾ ਬੇਟਾ ਵੀ ਆਇਆ ਵਾ। ਇਹੋ ਹੀ ਗੱਲ ਕਹਿੰਦਾ, ਪਾਪਾ ਤੁਸੀਂ ਕਿਉਂ ਆਪਣੇ ਇਹੋ ਜਿਹੇ ਬੋਝ ਰੱਖੇ ਮਨ ਦੇ ਉੱਤੇ, ਕਿਉਂ ਤੁਸੀਂ ਆਪਣੇ ਆਪ ਨੂੰ ਮੌਤ ਨੂੰ ਮਾਸੀ ਗਏ, ਤੁਹਾਡੀ ਸਾਨੂੰ ਬਹੁਤ ਲੋੜ ਆ। ਉਹਨਾਂ ਦੀ ਪਤਨੀ ਨੇ ਤੇ ਉਹਨਾਂ ਦੇ ਬੇਟੇ ਨੇ ਬਹੁਤ ਦਬਾਅ ਪਾਇਆ, ਤੁਸੀਂ ਅਸਤੀਫਾ ਦੇ ਕੇ ਘਰ ਬਹਿ ਚੁੱਪ ਕਰਕੇ, ਸਾਨੂੰ ਲੋੜ ਨਹੀਂ ਇਹੋ ਜਿਹੀ ਲੀਡਰੀ ਦੀ। ਉਹ ਜਿਹੜੀ ਆਡੀਓ ਸੁਣਾਈ ਹੈ ਬਿਕਰਮ ਸਿੰਘ ਮਜੀਠੀਆ ਦੇ ਮਨ ਤੇ ਉਹਦਾ ਅਸਰ ਸੀਗਾ।
ਵੀ ਜੇ ਇਹੋ ਜਿਹੇ ਵਿਅਕਤੀ ਬਾਰੇ ਪ੍ਰਤੀ ਕੋਈ ਵਿਅਕਤੀ ਇਹੋ ਜਿਹੀ ਜ਼ਬਾਨ ਕਰਦਾ, ਜ਼ਬਾਨ ਵਰਤਦਾ ਵਾ, ਤੇ ਬੜੀ ਮਾੜੀ ਗੱਲ। ਹੁਣ ਜਿਹੜਾ ਕੱਲ ਫੈਸਲਾ ਹੋਇਆ ਵਾ ਜਥੇਦਾਰਾਂ ਬਾਰੇ ਕੀਤਾ, ਇੱਕ ਬਾਰੇ ਨਹੀਂ ਇਕੱਠੇ ਦੋ ਬਾਰੇ ਕਰਤਾ ਤੁਸੀਂ। 26 ਦਿਨਾਂ ਦੇ ਵਿੱਚ ਵਿੱਚ ਤਿੰਨ ਜਥੇਦਾਰ ਤੋੜਤੇ ਤੁਸੀਂ, ਜਿਹਦੇ ਬਾਰੇ ਅੱਜ ਮੈਂ ਟਿੱਪਣੀ ਬਾਅਦ ਚ ਕਰੂੰਗਾ। ਜਿਹੜੀ ਅੱਜ ਟਿੱਪਣੀ ਕੀਤੀ ਨਾ ਗਿਆਨੀ ਹਰਪ੍ਰੀਤ ਸਿੰਘ ਵੀ ਟਿੱਪਣੀ ਕਰੂੰਗਾ ਮੈਂ, ਉਹਨਾਂ ਕਿੱਥੇ ਜਾ ਕੇ ਗੱਲ ਆਈ ਹੈ। ਹੁਣ ਬਿਕਰਮ ਸਿੰਘ ਮਜੀਠੀਆ ਨੇ ਅੱਜ ਖੰਡਾ ਖੜਕਾਤਾ, ਜਿਹੜਾ ਵਲਟੋਹਾ ਕਹਿੰਦਾ ਖੰਡਾ ਖੜਕਾਊਂਗਾ ਮੈਂ, ਉਹ ਤੇ ਖੜਕਾ ਨਹੀਂ ਸਕਿਆ ਤੇ ਬਿਕਰਮ ਸਿੰਘ ਮਜੀਠੀਆ ਨੇ ਆਪਣਾ ਖੰਡਾ ਖੜਕਾਤਾ। ਉਹਦੇ 'ਚ ਇਹ ਗੱਲ ਕਹਿਤੀ ਇੱਕ ਪ੍ਰੈਸ ਨੋਟ ਜਾਰੀ ਕਰਕੇ ਚੰਡੀਗੜ੍ਹ ਤੋਂ, ਜਿਹਦੇ ਉੱਤੇ ਸਾਈਨ ਬਿਕਰਮ ਸਿੰਘ ਮਜੀਠੀਆ ਦੇ ਨੇ, ਸਾਬਕਾ ਮੰਤਰੀ ਸ਼ਰਨਜੀਤ ਸਿੰਘ ਢਿੱਲੋਂ ਦੇ ਨੇ, ਲਖਬੀਰ ਸਿੰਘ ਲੋਧੀ ਨੰਗਲ ਕੋਰ ਕਮੇਟੀ ਮੈਂਬਰ ਆ, ਜੋਧ ਸਿੰਘ ਸਮਰਾ ਸ਼੍ਰੋਮਣੀ ਕਮੇਟੀ ਮੈਂਬਰ ਵੀ ਹੈ ਤੇ ਹਲਕਾ ਇੰਚਾਰਜ ਅਜਨਾਲਾ ਵੀ ਆ, ਸਰਬਜੋਤ ਸਿੰਘ ਸਾਬੀ ਇਹ ਹਲਕਾ ਇੰਚਾਰਜ ਮੁਕੇਰੀਆਂ ਵਾ, ਰਮਨਦੀਪ ਸਿੰਘ ਸੰਧੂ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਤੇ ਸਿਮਰਨਜੀਤ ਸਿੰਘ ਢਿੱਲੋਂ ਯੂਥ ਆਗੂ ਪੰਜਾਬ। 7 ਆਗੂਆਂ ਦੇ ਦਸਤਖਤਾਂ ਹੇਠ ਚੰਡੀਗੜ੍ਹ ਤੋਂ ਇੱਕ ਪ੍ਰੈਸ ਨੋਟ ਜਾਰੀ ਹੁੰਦਾ, ਜਿਸ 'ਚ ਇਹ ਗੱਲ ਕਹਿ ਦਿੱਤੀ ਗਈ ਹੈ ਵੀ ਭਾਈ ਅਸੀਂ ਕੱਲ ਦੀ ਕਾਰਵਾਈ ਨਾਲ ਸਹਿਮਤ ਨਹੀਂ, ਉਹ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਨੁਮਾਇੰਦਗੀ ਨਹੀਂ ਕਰਦੀ। ਲਖਬੀਰ ਸਿੰਘ ਲੋਧੀ ਨੰਗਲ ਨੇ ਤੇ ਇੱਕ ਟੀਵੀ ਚੈਨਲ ਨਾਲ ਗੱਲ ਤੱਕ ਕਰਦਿਆਂ ਕਹਿਤਾ ਵੀ ਸਾਡੇ ਨਾਲ ਕਿਸੇ ਪ੍ਰਕਾਰ ਦੀ ਕੋਈ ਸਲਾਹ ਨਹੀਂ ਕੀਤੀ ਗਈ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਕੁਝ ਦੱਸਿਆ ਨਹੀਂ ਗਿਆ, ਅਸੀਂ ਇਹਦੀ ਨਿੰਦਾ ਵੀ ਕਰਦੇ ਹਾਂ ਤੇ ਅਸੀਂ ਕਹਿੰਦੇ ਵੀ ਇਹ ਫੈਸਲਾ ਗਲਤ ਕੀਤਾ ਗਿਆ। ਅਕਾਲ ਤਖਤ ਸੁਪਰੀਮ, ਅਕਾਲ ਤਖਤ ਦੀ ਸਾਵਰਨਟੀ ਨੂੰ ਅਸੀਂ ਚੈਲੰਜ ਨਹੀਂ ਕਰ ਸਕਦੇ। ਲੇਕਿਨ ਜਿਹੜੇ ਸਾਡੇ ਮਾਨਯੋਗ ਚੀਮਾ ਸਾਹਿਬ ਆ, ਡਾਕਟਰ ਦਲਜੀਤ ਸਿੰਘ ਚੀਮਾ, ਸੀਨੀਅਰ ਅਕਾਲੀ ਦਲ ਦੇ ਸੀਨੀਅਰ ਲੀਡਰ ਦਲਜੀਤ ਸਿੰਘ ਚੀਮਾ ਦਾ ਕਹਿਣਾ ਕਿ ਪਾਰਟੀ ਦੀ ਭਰਤੀ ਦਾ ਅਧਿਕਾਰ ਕੇਵਲ ਵਰਕਿੰਗ ਕਮੇਟੀ ਕੋਲ। ਇਹਦਾ ਮਤਲਬ ਜਿਹੜੀ ਅਕਾਲ ਤਖਤ ਤੋਂ 2 ਦਸੰਬਰ 2024 ਨੂੰ ਕਮੇਟੀ ਬਣਾਈ ਗਈ, ਉਹਨੂੰ ਕੋਈ ਅਧਿਕਾਰ ਨਹੀਂ ਹੈਗਾ। ਇੱਥੇ ਉਹਨਾਂ ਨੇ ਅਕਾਲ ਤਖਤ ਨੂੰ ਨਕਾਰਤਾ। ਅਗਲੇ ਕਹਿੰਦੇ ਆ, ਉਹ ਕਹਿੰਦੇ ਵੀ ਜਿਹੜੀ ਅਕਾਲ ਤਖਤ ਤੋਂ, ਚੀਮਾ ਸਾਹਿਬ ਇੱਥੇ ਨਹੀਂ ਰੁਕੇ, ਅੱਗੇ ਕਹਿੰਦੇ ਆ ਅਕਾਲ ਤਖਤ ਤੋਂ ਗਠਿਤ ਕੀਤੀ ਕਮੇਟੀ ਜਿਹੜੀ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ। ਕਿੱਡੀ ਵੱਡੀ ਗੱਲ ਕਹੀ ਅਕਾਲ ਤਖਤ ਤੇ ਕਿੱਡਾ ਵੱਡਾ ਹਮਲਾ ਵਾ। ਉਹ ਕਹਿੰਦੇ ਜਿਹੜੀਆਂ ਪਰਚੀਆਂ ਛਪਾਉਣ ਤੇ ਮੈਂਬਰੀ ਫੀਸ ਦਾ ਅਧਿਕਾਰ ਪਾਰਟੀ ਕੋਲ ਆ, ਤੇ ਫਿਰ ਦੱਸੋ ਜਿਹੜੀ ਕਮੇਟੀ ਬਣੀ ਉਹਦੇ ਪੱਲੇ ਕੀ ਰਹਿੰਦਾ।
ਤੇ ਚੀਮਾ ਸਾਹਿਬ ਤੋਂ ਬਹੁਤੇ ਖੁਸ਼ ਨਹੀਂ ਗਏ। ਜਿਹੜੀ ਗੱਲ ਚੀਮਾ ਅੱਜ ਕੀਤੀ ਆ ਬਿਕਰਮ ਸਿੰਘ ਮਜੀਠੀਆ ਨੇ, ਬੜੀ ਸਮੇਂ ਤੇ ਕੀਤੀ ਆ। ਇਹ ਤਾਂ ਨਹੀਂ ਕਿਹਾ ਉਹਨਾਂ ਵੀ ਰੱਦ ਕੀਤਾ ਜਾਵੇ ਫੈਸਲਾ, ਲੇਕਿਨ ਇਹ ਜ਼ਰੂਰ ਕਿਹਾ ਵੀ ਅਸੀਂ ਉਸ ਫੈਸਲੇ ਨਾਲ ਸਹਿਮਤ ਨਹੀਂ। ਇੱਥੇ ਹੀ ਬਸ ਨਹੀਂ, ਜਿਹੜੇ ਸਾਬਕਾ ਪ੍ਰਧਾਨ ਰਹੇ ਨੇ, 2 ਕਿ 3 ਸਾਲ ਰਹੇ ਨੇ, ਗੋਬਿੰਦ ਸਿੰਘ ਲੌਂਗੋਵਾਲ, ਉਹਨਾਂ ਨੇ ਵੀ ਇੱਕ ਪ੍ਰੈਸ ਨੋਟ ਜਾਰੀ ਕਰਕੇ ਜਿਹੜਾ ਮੇਰੇ WhatsApp ਦੇ ਉੱਤੇ ਭੇਜਿਆ ਗਿਆ ਤੇ ਕਿਹਾ ਵੀ ਭਾਈ ਅਸੀਂ ਅਸਹਿਮਤ ਜਿਹੜੀ ਕੀਤੀ ਗਈ ਜਥੇਦਾਰਾਂ ਦੇ ਖਿਲਾਫ ਕਾਰਵਾਈ। ਚੰਗੀ ਗੱਲ ਆ, ਗੋਬਿੰਦ ਸਿੰਘ ਲੌਂਗੋਵਾਲ ਸਾਹਿਬ ਦੇਰ ਆਏ ਦਰੁਸਤ ਹੈ। ਵੈਸੇ ਵਿਚਾਰੇ ਉਹ ਸ਼ਰੀਫ ਜਿਹੇ ਬੰਦੇ ਆ, ਪ੍ਰਧਾਨਗੀ ਬੜੀ ਸ਼ਰਾਫਤ ਨਾਲ ਕੀਤੀ ਉਹਨਾਂ ਨੇ, ਇਸ ਕਰਕੇ ਉਹਨਾਂ ਵੀ ਆਪਣੀ ਜਿਹੜੀ ਆ ਇਹ ਤੇ ਮੋਹਰ ਲਾਤੀ। ਇਹਦਾ ਮਤਲਬ ਇਹ ਆ ਵੀ ਜੇ ਸਾਬਕਾ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਵਰਗੇ ਜਿਹੜੇ ਮੰਤਰੀ ਵੀ ਰਹੇ ਨੇ, ਜਿਹੜੇ ਮਾਰਕਫੈੱਡ ਦੇ ਚੇਅਰਮੈਨ ਵੀ ਰਹੇ ਨੇ, ਸੰਤ ਲੌਂਗੋਵਾਲ, ਹਰਚੰਦ ਸਿੰਘ ਲੌਂਗੋਵਾਲ ਦੇ ਪਰਿਵਾਰ ਚੋਂ ਨੇ, ਜੇ ਉਹ ਇੰਨੀ ਗੱਲ ਕਹਿੰਦੇ ਆ ਤੇ ਇਹਦਾ ਮਤਲਬ ਵੀ ਇਹਦੇ ਵਿੱਚ ਜਿਹੜੀ 28 ਤਰੀਕ ਨੂੰ, 28 ਮਾਰਚ ਨੂੰ ਬਜਟ ਇਜਲਾਸ ਦੇ ਵਿੱਚ ਸ਼ਾਇਦ ਇਹ ਜਿਹੜੇ ਜਥੇਦਾਰ ਨਿਯੁਕਤ ਕੀਤੇ ਇਹਨਾਂ ਨੂੰ ਮਾਨਤਾ ਨਾ ਦਿੱਤੀ ਜਾਵੇ, ਪੋਸਿਬਿਲਿਟੀ ਹੈ। ਤੇ ਮੈਂ ਇਹ ਵੀ ਕਹਿ ਦਿਆਂ 10 ਮਾਰਚ ਨੂੰ ਜਿਹੜੀ ਤਾਜਪੋਸ਼ੀ ਰੱਖੀ ਗਈ, ਪੋਸਿਬਿਲਿਟੀ ਵੀ ਉਹ ਵੀ ਹਾਲ ਦੀ ਘੜੀ ਪੋਸਟਪੋਨ ਕਰ ਦਿੱਤੀ ਜਾਵੇ। ਮੈਨੂੰ ਇੰਜ ਲੱਗਦਾ ਵਾ ਸਰਦਾਰ sukhbir ਸਿੰਘ badal ਨੇ ਵੀ ਕਹਿਤਾ ਜੋ ਕੁਝ ਕੀਤਾ ਗਿਆ ਉਹ ਮੇਰੇ ਪੁੱਛਿਆ ਤੋਂ ਬਗੈਰ ਕੀਤਾ ਗਿਆ ਤੇ ਮੇਨ ਕਲਪਰੇਟਸ ਦਲਜੀਤ ਸਿੰਘ ਚੀਮਾ। ਤੇ ਮੈਂ ਵੀ ਕਹਿ ਦਿਆਂ ਜਿਹੜੇ ਭਾਈ ਕੁਲਦੀਪ ਸਿੰਘ ਗੜਗੱਜ ਲਾਏ ਗਏ ਨੇ, ਇਹ ਸਰਨੇ ਦੀ ਸਿਫਾਰਿਸ਼ ਆ ਪਰਮਜੀਤ ਸਿੰਘ ਸਰਨੇ ਦੀ। ਪਰਮਜੀਤ ਸਿੰਘ ਸਰਨੇ ਨੇ ਇਹਨੂੰ 2011 ਦੇ ਵਿੱਚ ਜਦੋਂ delhi ਕਮੇਟੀ ਦੇ ਪ੍ਰਧਾਨ ਸਨ, ਪੰਜਾਬ ਦੇ ਪਿੰਡਾਂ ਵਿੱਚ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਪ੍ਰਚਾਰਕ ਲਾਇਆ ਸੀ। ਪ੍ਰਚਾਰ ਕੀਤਾ ਜਾਂ ਨਹੀਂ ਕੀਤਾ ਉਹ ਤੇ ਕੋਈ ਸਮਝ ਨਹੀਂ ਪਈ ਇਹਦੇ ਬਾਰੇ 'ਚ, ਲੇਕਿਨ ਇਹ ਜ਼ਰੂਰ ਹੈ ਇਹ ਉਦੋਂ ਤੋਂ ਪਰਮਜੀਤ ਸਿੰਘ ਸਰਨੇ ਦੇ ਨੇੜੇ ਸੀ ਤੇ ਜਦੋਂ ਤੋਂ ਪਰਮਜੀਤ ਸਿੰਘ ਸਰਨੇ ਦੀ ਬਾਦਲ ਦਲ ਨਾਲ ਸਮਝੌਤਾ ਹੋਇਆ ਸੀ ਤੇ ਇਹ ਵੀ ਨਾਲ ਹੀ ਦਾਅ 'ਚ ਆ ਗਿਆ ਸੀਗਾ। ਇਹ ਉਦੋਂ ਦਾ ਨਾਲ ਲੱਗਾ ਉਹਨਾਂ ਦੇ। ਅਸੀਂ ਉੱਤੇ ਕੋਈ ਟਿੱਪਣੀ ਨਹੀਂ ਕਰਦੇ ਭਾਈ ਕੁਲਦੀਪ ਸਿੰਘ ਗੜਗੱਜ ਦੇ ਉੱਤੇ ਵੀ ਜਿਹੜਾ ਉਹ ਇੱਕ ਕਾਰਜ ਕਰ ਰਹੇ ਨੇ ਚੰਡੀਗੜ੍ਹ ਦੇ ਵਿੱਚ, ਯਤੀਮ ਬੱਚਿਆਂ ਨੂੰ ਵਰਦੀ ਵੀ ਦੇ ਰਹੇ ਆ, ਉਹ ਪੜ੍ਹਾ ਵੀ ਰਹੇ ਆ, ਕਿਤਾਬਾਂ ਵੀ, ਬੜਾ ਵੱਡਾ ਕਾਰਜ ਹੈਗਾ। ਗੁਰਦੁਆਰੇ ਦੀ ਇੱਕ ਗੋਲਕਾਂ ਭਰਨੋਂ ਜੇ ਕਿਸੇ ਗਰੀਬ ਨੂੰ ਐਜੂਕੇਸ਼ਨ ਦੇ ਦਿਓ ਤੇ ਇਹਦਾ ਵੱਡਾ ਕਾਰਜ ਕੋਈ ਨਹੀਂ।
ਸਰਕਾਰ ਕੋਲੋਂ ਅਸੀਂ ਦੋ ਚੀਜ਼ਾਂ ਮੰਗਦੇ ਹਾਂ, ਇੱਕ ਸਿਹਤ ਸਹੂਲਤਾਂ ਤੇ ਇੱਕ ਐਜੂਕੇਸ਼ਨ, ਸਾਨੂੰ ਦੋ ਦੇ ਦਿਓ, ਬਾਕੀ ਪ੍ਰਬੰਧ ਅਸੀਂ ਆਪੇ ਕਰ ਲਾਂਗੇ। ਸਾਡੇ ਬੱਚੇ ਚੰਗੇ ਪੜ੍ਹੇ ਲਿਖੇ ਹੋ ਜਾਣ ਨਾ, ਤੇ ਮੁੜ ਕੇ ਉਹਨਾਂ ਨੂੰ ਕੋਈ ਬਹੁਤੀ ਦਿੱਕਤ ਨਹੀਂ ਆਉਂਦੀ, ਉਹ ਮੁੜ ਕੇ ਆਪਣਾ ਪ੍ਰਬੰਧ ਆਪ ਕਰ ਲੈਣਗੇ, ਕੋਈ ਗੱਲ ਨਹੀਂ। ਇਸ ਕਰਕੇ ਮੇਰਾ ਇਹ ਕਹਿਣ ਤੋਂ ਭਾਵ ਇਹ ਆ ਵੀ ਜਿਹੜੀ ਬਿਕਰਮ ਸਿੰਘ ਮਜੀਠੀਆ ਨੇ ਆਪਣਾ ਪ੍ਰੈਸ ਨੂੰ ਜਾਰੀ ਕੀਤਾ ਵਾ, ਪੋਸਿਬਿਲਿਟੀ ਆ ਵੀ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨੋਟਿਸ 'ਚ ਹੋਵੇ। ਲੇਕਿਨ ਉਹਨਾਂ ਦਾ ਇੱਕ ਉਪਰਾਲਾ ਹੋਰ ਆ, ਉਹ ਕਹਿੰਦੇ ਸੁਧਾਰਵਾਦੀਆਂ ਨੇ ਵੀ ਇਹ ਉਪਰਾਲਾ ਨਹੀਂ ਕੀਤਾ ਵੀ ਅਸੀਂ ਏਕਤਾ ਦੀ ਗੱਲ ਕਰੀਏ, ਅੱਜ ਏਕਤਾ ਦੀ ਲੋੜ ਆ, ਤੇ ਕੁਛ ਹੱਦ ਤੱਕ ਗੱਲ ਵੀ ਸਹੀ ਹੈ। ਏਕਤਾ ਦੀ ਬਹੁਤ ਸਖਤ ਲੋੜ ਆ। ਜਿੰਨੀ ਕੀ ਹਮਦਰਦੀ ਇਹਨਾਂ ਨੂੰ 2 ਦਸੰਬਰ ਨੂੰ ਮਿਲ ਗਈ ਸੀ ਲੋਕਾਂ ਦੀ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਅਟੈਕ ਹੋਇਆ ਸੀ ਉਹਦੀ ਹਮਦਰਦੀ ਮਿਲ ਗਈ ਸੀਗੀ। ਜੇ ਕਿਤੇ ਦੋ ਗਲਤੀਆਂ ਇਹ ਨਾ ਕਰਦੇ, ਪਹਿਲੀ ਗਲਤੀ ਜਾ ਕੇ ਇਹਨਾਂ ਕੀਤੀ 14 ਜਨਵਰੀ 2025 ਨੂੰ ਮਾਘੀ ਦੇ ਮੇਲੇ ਦੇ ਉੱਤੇ, ਪਹਿਲਾਂ ਇਹਨਾਂ ਕਹਿਤਾ ਜੀ ਵੇਖੋ ਜੀ ਅਸੀਂ ਤੇ ਵਿਵਾਦ ਖਤਮ ਕਰਨ ਵਾਸਤੇ ਆਪਣੀ ਗਲਤੀ ਮੰਨ ਲਈ ਸੀਗੀ, ਅਸੀਂ ਤੇ ਗਲਤੀ ਕੀਤੀ ਕੋਈ ਨਹੀਂ, ਗੁਨਾਹ ਕੀਤਾ ਕੋਈ ਨਹੀਂ। ਦੂਸਰਾ, ਫਖਰੇ ਕੌਮ ਵਾਪਸ ਲੈਣ ਲਈ ਹੀਰਾ ਸਿੰਘ ਗਾਬੜੀਆ ਕੋਲੋਂ ਮਤਾ ਪੇਸ਼ ਕਰਾਤਾ। ਮਤਾ ਪੇਸ਼ ਕਰਾਉਣ ਦਾ ਮਤਲਬ ਆ ਤੁਸੀਂ ਇੱਕ ਠੋਸ ਰਹੇ ਉਹਨਾਂ ਤੇ ਦਬਾਅ ਪਾ ਰਹੇ ਹੋ। ਚੰਗੀ ਗੱਲ ਸੀ ਸੁਖਬੀਰ ਸਿੰਘ ਬਾਦਲ ਆਪਣੇ ਨਾਲ 5 ਸਿੰਘ ਲੈਂਦੇ, ਆ ਕੇ ਇੱਕ ਐਪਲੀਕੇਸ਼ਨ ਬੇਨਤੀ ਕਰਦੇ ਕਿ ਉਹ ਬਜ਼ੁਰਗ ਤੇ ਦਰਵੇਸ਼ ਸਿਆਸਤਦਾਨ, ਸਿਆਸਤ ਦੇ ਬਾਬਾ ਬੋਹੜ ਸਰਦਾਰ parkash singh badal ਦਾ ਫਖਰੇ ਕੌਮ ਤੁਸੀਂ ਵਾਪਸ ਲਿਆ ਵਾ, ਅਸੀਂ ਬੇਨਤੀ ਕਰਦੇ ਇਸ ਦੁਨੀਆ ਤੋਂ ਜਾ ਚੁੱਕੇ ਨੇ, ਜੇ ਆਪਾਂ ਉਹਨਾਂ ਦੇ ਸਨਮਾਨ ਨੂੰ ਬਹਾਲ ਰੱਖੀਏ ਤੇ ਇਹ ਤੋਂ ਵੱਡੀ ਕੋਈ ਸਾਡੇ ਵਾਸਤੇ ਪ੍ਰਾਪਤੀ ਨਹੀਂ ਹੋਊਗੀ। ਇਸ ਕਰਕੇ ਮੈਂ ਇਹ ਗੱਲ ਕਹਿਣਾ ਵੀ ਵਾਕਈ ਉਹਨਾਂ ਜਿਹੜੀ ਇਹ ਗੱਲ ਕੀਤੀ ਜੇ ਕਰ ਲੈਂਦੇ ਤੇ ਉਹਦੇ ਅਸਰ ਜਾਂ ਉਹਦੇ ਸਿੱਟੇ ਕੁਝ ਹੋਰ ਨਿਕਲਦੇ, ਲੇਕਿਨ ਜਿਸ ਤਰੀਕੇ ਨਾਲ ਪੇਸ਼ ਕੀਤਾ ਉਹ ਸੰਗਤਾਂ ਨੇ ਤਾਂ ਬੁਰਾ ਮਨਾਇਆ। ਅੱਜ ਦੀ ਡੇਟ ਦੇ ਵਿੱਚ ਜਿਹੜੀ ਕੱਲ ਕਾਰਵਾਈ ਕੀਤੀ ਗਈ ਆ ਹਰਿਆਣਾ ਦੇ ਵਿੱਚ, ਬਾਦਲ ਇਕਾਈ ਦੇ ਬਹੁਤ ਸਾਰੇ ਲੀਡਰ ਛੱਡ ਗਏ ਨੇ ਉਹਨਾਂ ਨੂੰ। ਗੁਰਿੰਦਰ ਸਿੰਘ ਗੋਗੀ ਜ਼ਿਲ੍ਹਾ ਪ੍ਰਧਾਨ ਨੇ ਇਹਨਾਂ ਦੇ ਰੋਪੜ ਦੇ, ਉਹ ਛੱਡ ਗਏ ਨੇ ਇਹਨਾਂ ਨੂੰ, ਬਾਦਲ ਦਲ ਨੂੰ। ਹਰੀ ਸਿੰਘ ਨਾਭਾ ਬੜੇ ਤਕੜੇ ਕਾਲੂ ਅੱਗੇ, ਉਹ ਛੱਡ ਗਏ ਨੇ, ਭਾਈ ਅਸੀਂ ਸਹਿਮਤ ਨਹੀਂ ਤੁਹਾਡੇ ਨਾਲ। ਹੋਰ ਕਿੰਨੇ ਕੁ ਛੱਡੇ ਮੇਰੇ ਕੋਲ ਨਾਜ ਗਿਣਾ ਤੇ ਮੇਰੇ ਖਿਆਲ ਘੱਟੋ ਘੱਟ ਦਰਜਨਾਂ ਨਾਂ ਹੋਣਗੇ ਜਿਹੜੇ ਆਗੂ ਛੱਡ ਕੇ ਗਏ ਨੇ। ਇਹਦਾ ਮਤਲਬ ਵੀ ਇਹ ਗੱਲ ਜੋ ਕੁਛ ਕੀਤਾ ਗਿਆ ਸਲਾਹ ਨਾਲ ਨਹੀਂ ਕੀਤਾ ਗਿਆ, ਇੱਕ ਵਿਅਕਤੀ ਦੇ ਕਹਿਣ ਤੇ ਕੀਤਾ ਗਿਆ, ਤੇ ਉਹ ਵਿਅਕਤੀ ਜਿਹੜਾ ਵਾ ਉਹਦੀਆਂ ਤਾਰਾਂ ਕਿੱਥੇ ਜੁੜੀਆਂ ਸਾਨੂੰ ਨਹੀਂ ਪਤਾ ਇਸ ਗੱਲ ਦਾ।
ਇਸ ਕਰਕੇ ਬਿਕਰਮ ਸਿੰਘ ਮਜੀਠੀਆ ਜੋ ਫੈਸਲਾ ਲਿਆ ਵਾ, ਜਦੋਂ ਬਿਕਰਮ ਸਿੰਘ ਮਜੀਠੀਆ ਦਾ ਪ੍ਰੈਸ ਨੋਟ ਰਿਹਾ ਤੇ ਸਾਰਿਆਂ ਦੇ ਕੰਨ ਖੜੇ ਹੋ ਗਏ, ਬਿਕਰਮ ਸਿੰਘ ਮਜੀਠੀਆ ਨੇ ਗੱਲ ਕੀਤੀ ਹੈ। ਦੋ ਗੱਲਾਂ ਸੀਗੀਆਂ। ਜਦੋਂ 2024 ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਈਆਂ ਤੇ ਇੱਕ ਵਿਰਸਾ ਸਿੰਘ ਵਲਟੋਹਾ ਦੇ ਕਹਿਣ ਦੇ ਉੱਤੇ ਆਦੇਸ਼ ਪ੍ਰਤਾਪ ਕੈਰੋਂ ਨੂੰ ਪਾਰਟੀ ਚੋਂ ਕੱਢਿਆ ਗਿਆ ਸੀ। ਉਸ ਟਾਈਮ ਤੇ ਲੋਕਾਂ ਦੇ ਕੰਨ ਖੜੇ ਹੋਏ ਸੀ, ਆਪਣੇ ਭਣਵੀਏ ਨੂੰ sukhbir badal ਨੇ ਕੱਢਤਾ। ਤੇ sukhbir badal ਨੇ ਉਸ ਬਾਰੇ ਸਪਸ਼ਟੀਕਰਨ ਬਾਅਦ ਦਿੱਤਾ ਸੀ, ਮੇਰੇ ਕੋਲ ਰਸਤਾ ਹੀ ਕੋਈ ਨਹੀਂ ਰਹਿ ਗਿਆ ਸੀਗਾ। ਹਾਲਾਂਕਿ ਅੱਜ ਵੀ ਸਾਲੇ ਭਣਵੀਏ ਦੇ ਰਿਸ਼ਤੇ ਬਹੁਤ ਨੇੜਲੇ ਨੇ, ਮਿਲਦੇ ਜੁਲਦੇ ਨੇ ਆਪਸ ਵਿੱਚ। ਵਿਰਸਾ ਸਿੰਘ ਵਲਟੋਹਾ ਦੀ ਖਾਤਰ ਉਹਨੂੰ ਪੁਲਿਸ ਕੋਲੋਂ ਛਡਾਉਣ ਦੀ ਖਾਤਰ ਧੱਕਾ ਮਾਰਿਆ ਸੀ ਪ੍ਰਤਾਪ ਸਿੰਘ ਕੈਰੋਂ ਨੂੰ, ਸੁਰਿੰਦਰ ਸਿੰਘ ਕੈਰੋਂ ਨੂੰ, ਆਦੇਸ਼ ਪ੍ਰਤਾਪ ਦੇ ਪਿਤਾ ਨੂੰ ਅੰਮ੍ਰਿਤਸਰ ਦੀ ਸੈਂਟਰਲ ਜੇਲ੍ਹ ਦੇ ਬਾਹਰ ਪੁਲਿਸ ਨੇ ਧੱਕਾ ਮਾਰਿਆ ਤੇ ਪੱਗ ਪੁੱਗ ਖਿੱਲਰ ਗਈ ਸੀ, ਆਪ ਡਿੱਗ ਪਿਆ ਸੀ। ਤੇ ਵਿਰਸਾ ਸਿੰਘ ਵਲਟੋਹਾ ਨੂੰ ਛਡਾਉਣ ਗਿਆ ਸੀ, ਲੇਕਿਨ ਚੁੱਕ ਕੇ ਲੈ ਗਏ ਸੀ ਫਿਰ ਉਹਨੂੰ। ਜਿਹਦੇ ਵਾਸਤੇ ਇੰਨੀ ਵੱਡੀ ਕੁਰਬਾਨੀ ਕੀਤੀ ਹੋਵੇ ਤੇ ਉਹਨੂੰ ਕਿ ਉਹਨੂੰ ਪਾਰਟੀ ਚ ਕੱਢੋ, ਮੈਂ ਸੋਚਦਾ ਕੋਈ ਬਹੁਤੀ ਸੁਖਾਵੀਂ ਗੱਲ ਨਹੀਂ। ਕਿਉਂ ਹੋਇਆ ਸੀ ਇਹ? ਹੋਇਆ ਵੀ ਇਸ ਕਰਕੇ ਸੀ ਵੀ ਜਦੋਂ ਆਦੇਸ਼ ਪ੍ਰਤਾਪ ਨੂੰ ਹਰਾਉਣ 2017 ਦੇ ਵਿੱਚ ਤੇ ਬਕਾਇਦਾ ਤੌਰ ਤੇ ਹਰਮਿੰਦਰ ਗਿੱਲ ਨੂੰ ਜਿਤਾਉਣ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਦਾ ਯੋਗਦਾਨ ਰਿਹਾ ਸੀ। ਤੇ 2022 ਦੇ ਵਿੱਚ ਆਦੇਸ਼ ਪ੍ਰਤਾਪ ਦੀ ਪਤਨੀ ਤੇ ਸੁਖਬੀਰ ਸਿੰਘ ਬਾਦਲ ਦੀ ਭੈਣ ਨੇ ਜਾ ਕੇ ਦਾਅਵਾ ਠੋਕਤਾ ਸੀ, ਮੈਂ ਖੇਮਕਰਨ ਤੋਂ ਇਲੈਕਸ਼ਨ ਲੜੂੰਗਾ। ਵਿਰਸਾ ਸਿੰਘ ਵਲਟੋਹਾ ਨੂੰ ਉਸੇ ਵੇਲੇ ਪਿੱਟਣੇ ਪੈ ਗਏ ਸੀ ਤੇ ਸਭ ਤੋਂ ਪਹਿਲੀ ਜਿਹੜੀ ਅਨਾਉਂਸਮੈਂਟ ਕੀਤੀ ਸੁਖਬੀਰ ਸਿੰਘ ਬਾਦਲ ਵਿਧਾਨ ਸਭਾ ਦੀ, ਉਹ ਜਾ ਕੇ ਉੱਥੇ ਵਿਰਸਾ ਸਿੰਘ ਵਲਟੋਹਾ ਦੀ ਕੀਤੀ ਤੇ ਪੱਲੇ ਕੀ ਪਿਆ? ਠੁਣ ਠੁਣ ਗੋਪਾਲ। ਇਸ ਕਰਕੇ ਬਿਕਰਮ ਮਜੀਠੀਆ ਜਿਹੜਾ ਵਾ ਇੱਕ ਕੱਦ ਬੁੱਤ ਦਾ ਲੀਡਰ ਹੈ ਅਕਾਲੀ ਦਲ ਦੇ ਵਿੱਚ। ਜੇ ਅੱਜ ਉਹ ਬਗਾਵਤ ਕਰ ਰਿਹਾ ਵਾ ਤੇ ਇਹਦਾ ਮਤਲਬ ਆ ਵੀ ਕੁਛ ਨਾ ਕੁਛ ਦਾਲ ਚ ਕਾਲਾ ਨਹੀਂ, ਦਾਲ ਹੀ ਕਾਲੀ ਹੋਈ ਪਈ ਹੈ। ਉਹਦੇ ਨਾਲ ਲਖਬੀਰ ਸਿੰਘ ਲੋਧੀ ਨੰਗਲ, ਸ਼ਰਨਜੀਤ ਸਿੰਘ ਢਿੱਲੋਂ, ਇਹ ਇਹੋ ਜਿਹੇ ਲੀਡਰ ਨਾਲ ਹੈਗੇ ਨੇ। ਇਹਦੇ ਤੇ ਸੋਚਣਾ ਵਿਚਾਰਨਾ ਪਊਗਾ। ਤੇ ਮੈਂ ਇਹ ਸੋਚਦਾ ਵੀ ਇਹਨਾਂ ਦੀ ਜਿਹੜੀ 10 ਮਾਰਚ ਨੂੰ ਤਾਜਪੋਸ਼ੀ ਉਹ ਵੀ ਅੱਗੇ ਪੈ ਸਕਦੀ ਆ। ਤੇ ਉਮੀਦ ਆ ਵੀ 28 ਮਾਰਚ ਨੂੰ ਜਿਹੜਾ ਇਜਲਾਸ ਬੁਲਾਇਆ ਗਿਆ, ਬਜਟ ਇਜਲਾਸ, ਜਦੋਂ ਇਹਦੀ ਪ੍ਰਵਾਨਗੀ ਦੀ ਗੱਲ ਹੀ ਉੱਥੇ ਰੌਲਾ ਪੈ ਸਕਦਾ ਵਾ। ਕਹਿ ਸਕਦੇ ਬਹੁਤ ਸਾਰੇ ਮੈਂਬਰ ਅਸੀਂ ਪ੍ਰਵਾਨਗੀ ਨਹੀਂ ਦਿੰਦੇ, ਭਾਵੇਂ ਚਲੋ ਕੁਛ ਬੰਦੇ ਜਿਹੜੇ ਅੰਨ੍ਹੇ ਭਗਤ ਹੁੰਦੇ ਆ।
ਅੰਨੇ ਭਗਤ ਪ੍ਰਵਾਨਗੀ ਦੇ ਦੇਣਗੇ, ਲੇਕਿਨ ਆਮ ਜਿਹੜੇ ਮੈਂਬਰ ਹੋਣਗੇ ਉਹ ਜ਼ਰੂਰ ਉੱਥੇ ਆਪਣਾ ਪੱਖ ਪੇਸ਼ ਕਰਨਗੇ ਵੀ ਜੋ ਕੀਤਾ ਗਿਆ ਗਲਤ ਕੀਤਾ ਗਿਆ। ਤੁਸੀਂ ਇੱਕ ਤੇ ਅਸੀਂ ਪਹਿਲਾਂ ਹੀ ਹਾਸ਼ੀਏ ਤੇ ਬੈਠੇ ਆ ਤੇ ਦੂਜੇ ਪਾਸੇ ਜਥੇਦਾਰ ਇਕੱਠੇ ਤੁਸੀਂ ਕੱਢ ਕੇ ਤੇ ਇਹ ਕੀਤਾ ਕੀ ਹੈ। ਤੇ ਮੈਨੂੰ ਨਹੀਂ ਉਮੀਦ ਹੁਣ ਵਿਰਸਾ ਸਿੰਘ ਵਲਟੋਹਾ ਦੀ ਵੀ ਬੋਲਤੀ ਬੰਦ ਹੋ ਜਾਏਗੀ, ਉਹ ਵੀ ਨਹੀਂ ਬੋਲ ਸਕੂਗਾ ਹੁਣ। ਜੀ
ਬਿਲਕੁਲ। ਪੱਟੀ ਸਾਹਿਬ, ਕੀ ਇੱਥੇ ਮਤਲਬ ਇਹਨੂੰ ਅਸੀਂ ਦੇਰ ਆਏ ਦਰੁਸਤ ਆਏ ਕਹੀਏ ਕਿ ਬਿਕਰਮ ਸਿੰਘ ਮਜੀਠੀਆ ਹੁਣ ਤੱਕ ਜੋ ਕੁਝ 2 ਦਸੰਬਰ ਤੋਂ ਬਾਅਦ ਵਾਪਰਿਆ ਉਹਦੇ ਉੱਤੇ ਚੁੱਪ ਰਹੇ? ਨਰਾਇਣ ਸਿੰਘ ਚੌੜਾ ਦੇ ਮਾਮਲੇ 'ਚ ਬੜੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ, ਗਿਆਨੀ ਹਰਪ੍ਰੀਤ ਸਿੰਘ ਨੂੰ ਲਾਹੁਣ ਦੇ ਮਾਮਲੇ 'ਚ ਕੋਈ ਨਹੀਂ ਹੋਈ, 5 ਮੈਂਬਰੀ ਕਮੇਟੀ 7 ਮੈਂਬਰੀ ਤੋਂ 5 ਮੈਂਬਰੀ ਹੋਣਾ, ਉਹਦੇ ਉੱਤੇ ਕੋਈ ਬਿਆਨ ਨਹੀਂ ਆਇਆ। ਅਕਾਲੀ ਦਲ ਦੇ ਡਿਫੈਂਸ ਵਿੱਚ ਕਹਿ ਲਓ ਜਾਂ ਵਿਰੋਧ ਵਿੱਚ ਕਹਿ ਲਓ, ਹੁਣ ਤੱਕ ਕੋਈ ਗੱਲ ਨਹੀਂ ਆਈ। ਮਤਲਬ ਕਿ ਉਹ ਤਮਾਸ਼ਾ ਵੇਖਦੇ ਰਹੇ ਤੇ ਹੁਣ ਕਿਉਂ ਬੋਲੇ ਨੇ, ਇਹ ਸ਼ੱਕ ਪੈਦਾ ਕਰਦਾ। ਤੇ ਜੇ ਇਹ ਗੱਲ ਆਉਂਦੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਧਿਆਨ ਵਿੱਚ ਨਹੀਂ ਜੀ ਜੋ ਕੁਝ ਹੋਇਆ ਦਲਜੀਤ ਚੀਮਾ ਜਾਂ ਉਹਨਾਂ ਦੇ ਆਲੇ ਦੁਆਲੇ ਵਾਲੇ ਜਿਹੜੀ ਕੋਟਰੀ ਹੈ ਉਹ ਕਰ ਰਹੀ ਹੈ, ਤੇ ਫਿਰ ਜੇ ਸੁਖਬੀਰ ਸਿੰਘ ਬਾਦਲ ਉਹ ਵੀ ਬੈਠੇ ਤਮਾਸ਼ਾ ਵੇਖ ਰਹੇ ਨੇ ਤੇ ਅੱਜ ਉਹ ਵੀ ਆ ਕੇ ਕਹਿ ਦੇਣ ਕਿ ਜੀ ਇਹ ਤਾਂ ਗੱਲ ਜੋ ਵੀ ਚੱਲ ਰਿਹਾ ਮਾੜਾ ਹੋਇਆ ਜੀ, ਜਾਂ ਇਹ ਜੀ ਪੰਥਕ ਏਕਤਾ ਹੋਣੀ ਚਾਹੀਦੀ ਹੈ ਜੀ, ਜਾਂ ਚੁੱਲ੍ਹੇ ਇਕੱਠੇ ਹੋਣੇ ਚਾਹੀਦੇ ਨੇ, ਇਹਨੂੰ ਅਸੀਂ ਦੇਰ ਆਏ ਦਰੁਸਤ ਆਏ ਤਾਂ ਨਹੀਂ ਨਾ ਕਹਿ ਸਕਦੇ। ਇਹਨੂੰ ਤਾਂ ਇਹ ਕਹਿ ਸਕਦੇ ਹਾਂ ਇਹ ਇੱਕ ਸਾਜ਼ਿਸ਼ੀ ਚੁੱਪ ਸੀਗੀ ਜਿਹਨੂੰ ਤੋੜ ਕੇ ਤੇ ਹੁਣ ਫੇਰ ਸਾਰਿਆਂ ਨੂੰ ਇਹ ਹੈ ਕਿ 10 ਮਾਰਚ ਨੂੰ ਕੋਈ ਜਿਹੜਾ ਬਾਗੀ ਧੜਾ ਜਾਂ ਸੁਧਾਰਵਾਦੀ ਉਹ ਕੋਈ ਵੱਡਾ ਐਲਾਨ ਨਾ, ਕੋਈ ਇਹੋ ਜਿਹੀ ਵੱਡੀ ਸੱਟ ਨਾ ਮਾਰ ਦੇਣ, ਤਾਂ ਕਰਕੇ ਇਹ ਬੋਲ ਰਹੇ ਨੇ, ਇਹ ਵੀ ਤਾਂ ਹੋ ਸਕਦਾ ਨਾ।
ਮੇਰੀ ਇਨਫੋਰਮੇਸ਼ਨ ਦੇ ਮੁਤਾਬਕ 10 ਤਰੀਕ ਨੂੰ ਇੱਕ ਫੈਸਲਾ ਲੈਣ ਜਾ ਰਹੇ ਨੇ, ਸੁਧਾਰਵਾਦੀ ਕਹਿ ਲਓ ਤੇ ਬਾਗੀ ਕਹਿ ਲਓ, ਵੀ ਜਿੰਨੇ ਵੀ ਐਗਜ਼ੈਕਟਿਵ ਦੇ ਮੈਂਬਰ, ਜਿੰਨੇ ਵੀ ਅੰਤਰ ਕਮੇਟੀ ਦੇ ਮੈਂਬਰਾਂ ਨੇ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਫੈਸਲਾ ਲਿਆ, ਉਹਨਾਂ ਦੇ ਖਿਲਾਫ ਜਾ ਕੇ ਬਕਾਇਦਾ ਤੌਰ ਤੇ ਉਹਨਾਂ ਦੇ ਘਰਾਂ ਦੇ ਬਾਹਰ ਇਹ ਮੁਜ਼ਾਹਰੇ ਕੀਤੇ ਜਾਣਗੇ, ਧਰਨੇ ਦਿੱਤੇ ਜਾਣਗੇ, ਉਹਨਾਂ ਨੂੰ ਪਾਣੀ ਪੀ ਪੀ ਕੇ ਕੋਸਿਆ ਜਾਊਗਾ। ਤੇ ਉਹਦਾ ਨਤੀਜਾ ਕੀ ਹੋਊਗਾ? ਉਹਨਾਂ ਲੋਕਾਂ ਨੂੰ ਇੱਕ ਇੱਕ ਸਰਕਾਰ ਵੱਲੋਂ ਜਿਪਸੀ ਸਕੁਐਡ ਮਿਲ ਜੂਗੀ, ਅੱਗੇ ਅੱਗੇ ਚੱਲੂ, ਪਿੱਛੇ ਚੱਲਣਗੇ। ਲੇਕਿਨ ਮੈਂ ਇਹ ਗੱਲ ਕਹਿ ਦਿਆਂ, ਸੰਗੀਨਾਂ ਦੀ ਛਾਂ ਹੇਠ ਰਹਿ ਕੇ ਕਦੀ ਧਰਮ ਪ੍ਰਚਾਰ ਨਹੀਂ ਹੁੰਦਾ।
ਬਿਲਕੁਲ।
ਜੇ ਧਰਮ ਪ੍ਰਚਾਰ ਕਰਨਾ ਲੋਕਾਂ ਦੀਆਂ ਸੱਥਾਂ 'ਚ ਬਹਿ ਕੇ ਹੋਊਗਾ, ਲੋਕਾਂ ਦੇ ਵਿਹੜੇ 'ਚ ਬਹਿ ਜਾ ਕੇ ਹੋਊਗਾ, ਆਮ ਸਮਾਗਮ ਕਰਕੇ ਹੋਊਗਾ। ਮੈਂ ਤੇ ਕਈ ਵਾਰੀ ਕਹਿੰਦਾ ਹੁੰਦਾ ਵੀ ਤੁਸੀਂ ਦੱਸਦੇ ਨਹੀਂ, ਆਹ ਕੜਾ ਨਾ ਕੜਾ ਜਿਹੜਾ ਪਾਉਂਦਾ ਸੀ ਸਰਬਲੋਹ ਕੜਾ ਪਾ ਲਓ, ਇਹ ਸਾਨੂੰ ਆਇਰਨ ਦਿੰਦਾ। ਕਹੋ ਤੁਸੀਂ ਕਿਉਂ ਨਹੀਂ ਕਹਿੰਦੇ? ਕੇਸ ਰੱਖਣ ਦੇ ਨਾਲ ਸਾਡੀ ਯਾਦ ਸ਼ਕਤੀ ਵੱਧਦੀ ਹੈ, ਕਿਉਂ ਨਹੀਂ ਕਹਿੰਦੇ ਤੁਸੀਂ? ਸਾਇੰਟੀਫਿਕ ਨਾਲ ਲਓ ਤੁਸੀਂ, ਕਿਉਂ ਨਹੀਂ ਲੈਂਦੇ ਤੁਸੀਂ? ਅਸੀਂ ਕਕਾਰਾਂ ਦੀ ਗੱਲ ਕਰਕੇ ਮੁਕਾ ਦਿੰਦੇ ਅਸੀਂ। ਜੇ ਕਿਤੇ ਸੁਧਾਰਵਾਦੀਆਂ ਨੇ ਇਹ ਫੈਸਲਾ ਲੈ ਲਿਆ ਤੇ ਇੱਕ ਮੁਸੀਬਤ ਜਿਹੜੀ ਆ ਉਹ ਬਾਦਲ ਦਲ ਵਾਸਤੇ ਹੋਰ ਖੜੀ ਹੋ ਜਾਊਗੀ।
ਜਿਹੜੇ ਉਹ ਅੰਤਰਿਮ ਕਮੇਟੀ ਦੇ ਮੈਂਬਰ ਉਹ ਬਾਗੀ ਹੋ ਜਾਣਗੇ। 28 ਤਰੀਕ ਨੂੰ ਉਹ ਬਾਗੀ ਹੋ ਜਾਣਗੇ, ਸਾਡੇ ਕੋਲ ਤਾਂ ਪਤਾ ਹੀ ਨਹੀਂ ਸਾਈਨ ਐਵੇਂ ਕਰਾ ਦੇਣਾ ਜੀ। ਜੇ ਉਹ ਵੀ ਬਾਗੀ ਹੁੰਦੇ ਆ ਤੇ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੇ ਪੱਲੇ ਕੀ ਰਹੂਗਾ? ਕਿਉਂ? ਹਾਊਸ ਤੋਂ ਪ੍ਰਵਾਨਗੀ ਲੈਣੀ ਪੈਣੀ ਜਿਹੜਾ ਫੈਸਲਾ ਲਿਆ ਇਹਨਾਂ ਨੇ। ਅੰਤਰਿਮ ਕਮੇਟੀ ਕੋਲ ਅਸੀਮ ਅਧਿਕਾਰ ਜ਼ਰੂਰ ਨੇ, ਉਹ ਹਾਊਸ ਦੀ ਪ੍ਰਵਾਨਗੀ ਦੇ ਬਿਹਾਫ ਤੇ ਕਾਰਵਾਈ ਕਰਦੀ ਹੈ। ਇਸ ਕਰਕੇ ਸੁਖਬੀਰ ਸਿੰਘ ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰਦੇ, ਇਹ 'ਚ ਕੋਈ ਇਨਕਾਰ ਨਹੀਂ ਕਰ ਸਕਦੇ ਆਪਾਂ ਵੀ ਸੁਧਾਰਵਾਦੀ ਕੋਈ ਵੱਡਾ ਫੈਸਲਾ ਲੈ ਸਕਦੇ। ਹੋ ਸਕਦਾ ਵੀ ਬਿਕਰਮ ਮਜੀਠੀਆ ਜਿਹੜਾ ਉਸ ਤੋਂ ਪਹਿਲਾਂ ਜਾ ਕੇ ਉਹਨਾਂ ਨਾਲ ਮੀਟਿੰਗ ਕਰਨ, ਭਾਈ ਤੁਸੀਂ ਵੱਡਾ ਫੈਸਲਾ ਲਓ, ਇਕੱਠੇ ਇੱਕ ਮੰਚ ਤੇ ਹੋ ਜਾਈਏ ਆਪਾਂ। ਤੇ ਸੁਧਾਰਵਾਦੀ ਨੇ ਬੜੀ ਕੋਸ਼ਿਸ਼ ਕੀਤੀ, ਜੇ 7 ਮੈਂਬਰੀ ਕਮੇਟੀ ਭਰਤੀ ਕਰ ਲੈਂਦੀ ਤੇ ਸੁਖਬੀਰ ਸਿੰਘ ਬਾਦਲ ਦਾ ਕੋਈ ਨੁਕਸਾਨ ਨਹੀਂ ਸੀ ਹੋਣਾ।
ਬਿਲਕੁਲ
ਸੰਵਿਧਾਨ 'ਚ ਕਿਤੇ ਵੀ ਨਹੀਂ ਲਿਖਿਆ ਵੀ ਜਿਹੜਾ ਪ੍ਰਧਾਨ ਹੋਊਗਾ ਉਹੀ ਮੁੱਖ ਮੰਤਰੀ ਬਣੂਗਾ।
ਬਿਲਕੁਲ।
ਤੁਹਾਨੂੰ ਪਤਾ ਹੋਏਗਾ ਪ੍ਰਧਾਨ ਹੋਣ ਦੇ ਸੰਤ ਜਿਹੜੇ ਹੈਗੇ ਸੀਗੇ ਆਪਣੇ ਉਹ ਫਤਿਹ ਸਿੰਘ ਅਕਾਲੀ ਦਲ ਦੇ ਪ੍ਰਧਾਨ ਸੀਗੇ, ਤੇ ਮੁੱਖ ਮੰਤਰੀ ਕੌਣ ਬਣਿਆ ਸੀ? ਜਸਟਿਸ ਗੁਰਨਾਮ ਸਿੰਘ, ਫਿਰ ਲਛਮਣ ਸਿੰਘ, ਫਿਰ parkash singh badal। ਮਤਲਬ ਇਹ ਜ਼ਰੂਰੀ ਨਹੀਂ ਹੈਗਾ ਸੁਖਬੀਰ ਸਿੰਘ ਬਾਦਲ ਦੇ ਜੋ ਮਰਜ਼ੀ ਆ, ਇੰਨੀ ਕੁ ਲਿਆਕਤ ਹੈਗੀ ਆ, ਜੋੜ ਤੋੜ ਦਾ ਬਾਦਸ਼ਾਹ ਕਰਨ ਜਾਣਦਾ ਉਹ। ਲੇਕਿਨ ਇੱਥੇ ਇੱਕ ਗਲਤੀ ਕਰਕੇ ਵੀ ਇਹਨਾਂ ਨੇ ਕਹਿਤਾ ਸਾਨੂੰ ਲੋੜ ਹੀ ਨਹੀਂ ਉਹਨਾਂ ਦੀ। ਜਿਹੜੀ ਹਰਿਆਣਾ ਕਮੇਟੀ ਵੀ ਇਸੇ ਤਰ੍ਹਾਂ ਬਣੀ ਸੀ, ਜੋ ਕਹਿੰਦਾ ਲੋੜ ਹੀ ਤੁਹਾਡੀ, ਸਮਝਾਓ ਮੌਜ ਕਰੋ ਜਾ ਕੇ ਤੁਸੀਂ। ਅਗਲਾ ਕਹਿੰਦਾ ਚੰਗਾ ਫਿਰ ਤੁਹਾਨੂੰ ਦੱਸਾਂਗੇ ਕੀ ਭਾਅ ਤੁਲਦੀ ਆ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਵੱਲੋਂ ਭਾਵੇਂ ਉਸ ਬਿਆਨ ਦੇ ਵਿੱਚ ਸਿੱਧੇ ਰੂਪ ਦੇ ਵਿੱਚ ਕੁਛ ਨਹੀਂ ਕਿਹਾ ਗਿਆ, ਸਿਰਫ ਅਸਹਿਮਤੀ ਦਰਜ ਕਰਾਈ ਗਈ ਵੀ ਜੋ ਇਹਨਾਂ ਫੈਸਲਾ ਲਿਆ ਉਹ ਗਲਤ ਲਿਆ ਗਿਆ ਸੀ, ਉਹਨਾਂ ਅਸਹਿਮਤ। ਭਾਈ ਗੋਬਿੰਦ ਸਿੰਘ ਲੌਂਗੋਵਾਲ ਨੇ ਫੈਸਲਾ ਲਿਆ ਸਹਿਮਤ, ਕਿਉਂ? ਧਾਮੀ ਸਾਹਿਬ ਤੇ ਬਾਹਰ ਹੈਗੇ ਆ, ਸਹਿਮਤ ਤੇ ਉਹ ਵੀ ਨਹੀਂ ਹੋਣਗੇ। ਲੇਕਿਨ ਇਸ ਤਰੀਕੇ ਦਾ ਜਿਹੜਾ ਫੈਸਲਾ ਲਿਆ ਗਿਆ ਉਹਦੇ ਤੇ ਸਹਿਮਤੀ ਪ੍ਰਗਟ ਕਰਨੀ ਵੀ ਇੱਕ ਬੜੀ ਵੱਡੀ ਗੱਲ ਆ। ਬਿਕਰਮ ਸਿੰਘ ਮਜੀਠੀਆ ਦਾ ਸ਼੍ਰੋਮਣੀ ਕਮੇਟੀ 'ਚ ਆਪਣਾ ਇੱਕ ਮੈਂਬਰਾਂ ਦਾ ਧੜਾ ਹੈ, ਜੇ ਉਹ ਧੜਾ ਸਾਰਾ ਖਿਲਾਫ ਹੋ ਜਾਏ ਤੇ ਮੈਨੂੰ ਨਹੀਂ ਉਮੀਦ ਵੀ ਇਹ ਜਿਹੜਾ ਫੈਸਲਾ ਇਹਨਾਂ ਕੀਤਾ ਉਹਨੂੰ ਪ੍ਰਵਾਨਗੀ ਮਿਲ ਜੇ ਉੱਥੋਂ। ਜੇ ਪ੍ਰਵਾਨਗੀ ਨਾ ਮਿਲੀ ਤੇ ਜਿਹੜੇ ਜਥੇਦਾਰਾਂ ਨੇ 10 ਤਰੀਕ ਨੂੰ ਸਹੁੰ ਚੁੱਕਣੀ ਤੇ ਪੱਲੇ ਕੀ ਰਹੂਗਾ ਉਹਨਾਂ ਦੇ? ਆਪਾਂ ਬਾਬਾ ਟੇਕ ਸਿੰਘ ਧਨੌਲਾ ਦੀ ਗੱਲ ਕੀਤੀ ਸੀ, ਕਿੱਦਾਂ ਉਹਨੂੰ ਸੁੱਟਿਆ ਬੇਰੀ। ਔਰ ਮੈਂ ਵੀ ਦੱਸ ਦਿਆਂ, ਜਦੋਂ ਰਿਹਾ ਹੋ ਗਿਆ ਮੁੜ ਕੇ ਉਹ ਬੰਦਾ ਕਾਂਗਰਸ 'ਚ ਵੀ ਰਿਹਾ। ਜਿੰਨਾ ਚਿਰ ਉੱਥੇ ਢੀਂਡਸੇ ਰਹੇ ਨੇ ਨਾ, ਓਨਾ ਚਿਰ ਉਹ ਕਾਂਗਰਸ 'ਚ ਰਿਹਾ।
ਤੇ ਜਦੋਂ ਢੀਂਡਸੇ ਛੱਡ ਕੇ ਚਲੇ ਗਏ ਫਿਰ ਵਾਪਸ ਅਕਾਲੀ ਦਲ ਚ ਆਏ।
ਸੰਤ ਘੱਟ ਤੇ ਸਿਆਸੀ ਵੱਧ।
ਸਿਆਸੀ ਵੱਧ ਹੈ ਹੀ, ਸਿਆਸੀ ਸਾਰੇ ਸੰਤ ਸਿਆਸੀ, ਜਿਹਦੀ ਮਰਜ਼ੀ ਗੱਲ ਕਰ ਲਓ ਤੁਸੀਂ। ਇਸ ਕਰਕੇ ਬਿਕਰਮ ਸਿੰਘ ਮਜੀਠੀਏ ਦੇ ਲਏ ਫੈਸਲੇ ਨੇ ਇੱਕ ਵਾਰੀ ਸਾਰਿਆਂ ਨੂੰ ਲੂੰ ਕੰਡੇ ਖੜੇ ਕਰ ਦਿੱਤੇ ਨੇ ਵੀ ਇਹ ਕਿਵੇਂ ਬੋਲ ਗਿਆ ਜੀ। ਤੇ ਮੈਂ ਇਹ ਵੀ ਦੱਸ ਦਿਆਂ ਕਿ ਬਿਕਰਮ ਸਿੰਘ ਮਜੀਠੀਏ ਨੂੰ ਸਿਰਫ ਇਸੇ ਕਰਕੇ ਜਿਹੜਾ ਸੀ ਪਾਸੇ ਕੀਤਾ ਗਿਆ ਸੀ ਕਿ ਆਪਣੇ ਹਲਕੇ ਤੱਕ ਸੀਮਿਤ ਰਹੋ, ਤੁਸੀਂ ਮਾਝੇ ਤੱਕ ਸੀਮਿਤ ਰਹੋ, ਗਾਂਹ ਨਾ ਵਧੋ ਤੁਸੀਂ, ਬਾਕੀ ਅਸੀਂ ਸੰਭਾਲ ਲਾਂਗੇ। ਵੀ ਇਹਦੀ ਆਪਣੀ ਕੰਮ ਕਰਨ ਦਾ ਤਰੀਕਾ ਇੱਕ ਵੱਖਰੀ ਕਿਸਮ ਦਾ ਵਾ। ਨੌਜਵਾਨਾਂ 'ਚ ਅੱਜ ਵੀ ਬਿਕਰਮ ਮਜੀਠੀਆ ਦਾ ਨਾਂ ਹੈਗਾ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਬਿਲਕੁਲ ਬਿਲਕੁਲ
ਲੇਕਿਨ ਜਿਹੜਾ ਸੰਗੀਨ ਇਲਜ਼ਾਮ ਇੱਕੋ ਲੱਗਾ ਨਾ ਨਸ਼ਿਆਂ ਦਾ, ਆਮ ਲੋਕ ਜਿਹੜੇ ਵੋਟਰ ਨੇ ਉਹ ਥੋੜੀ ਨਫ਼ਰਤ ਕਰਦੇ ਵੀ ਇਹ ਬੜਾ ਵੱਡਾ ਇਲਜ਼ਾਮ ਲੱਗਾ ਇਹਦੇ ਤੇ। ਜੀ
ਬਿਲਕੁਲ ਬਿਲਕੁਲ। ਨਾਲੇ ਇਹ ਵੀ ਹੁਣ ਨਜ਼ਰਾਂ ਰਹਿਣਗੀਆਂ ਨਾ ਕਿ ਜਿਹੜੇ ਬਾਕੀ ਮਤਲਬ ਕਿ ਸੁਧਾਰਵਾਦੀਆਂ ਨੂੰ ਜਾਂ ਪੰਜ ਮੈਂਬਰੀ ਕਮੇਟੀ ਨੂੰ ਉਹਨਾਂ ਦੀ ਕਿਰਦਾਰ ਕੁਸ਼ੀ ਕਰਦੇ ਸੀ, ਭੰਡਦੇ ਸੀ, ਕਿ ਹੁਣ ਬਿਕਰਮ ਮਜੀਠੀਆ ਤੇ ਵੀ ਇਸੇ ਢੰਗ ਨਾਲ ਕੱਚੇ ਚਿੱਠੇ ਫਰੋਲਣਗੇ? ਖਾਸ ਕਰ ਵਿਰਸਾ ਸਾਹਿਬ, ਕੀ ਉਹ ਦੱਸਣਗੇ ਕਿ 17 ਮਾਰਚ ਨੂੰ ਜਿਹੜੀ ਹੁਣ ਪੇਸ਼ੀ ਹੋਣੀ ਹੈ ਉਹ ਤੋਂ ਪਹਿਲਾਂ ਪਹਿਲਾਂ ਉਹਨਾਂ ਬਾਰੇ ਸੋਸ਼ਲ ਮੀਡੀਆ ਤੇ ਉਹ ਕੀ ਕਹਿਣ ਜਾ ਰਹੇ ਨੇ?
ਬਿਲਕੁਲ
ਵੱਡੀ ਗੱਲ ਇਹਦੇ ਵਿੱਚ ਇੱਕ ਹੋਰ ਸਾਹਮਣੇ ਆ ਰਹੀ ਆ ਕਿ ਜਿਹੜੀ 10 ਮਾਰਚ ਦੀ ਅਕਾਲੀ ਦਲ ਨੇ ਪਾਰਟੀ ਦੇ ਮੁੱਖ ਦਫ਼ਤਰ ਚੰਡੀਗੜ੍ਹ 'ਚ ਹੋਣ ਵਾਲੀ ਪਾਰਲੀਮੈਂਟਰੀ ਬੋਰਡ ਤੇ ਚੋਣ ਅਬਜ਼ਰਵਰਾਂ ਦੀ ਮੀਟਿੰਗ ਸੀਗੀ, ਉਹਨੂੰ ਟਾਲ ਦਿੱਤਾ ਤੇ ਉਹ ਹੁਣ 17 ਮਾਰਚ ਨੂੰ ਹੋਏਗੀ, ਕਿਉਂਕਿ 10 ਮਾਰਚ
ਬਿਲਕੁਲ ਨਹੀਂ, ਉਹਦਾ ਕਾਰਨ ਹੈ ਜੀ, ਉਹਨਾਂ ਨੇ ਕਿਹਾ ਵੀ 10 ਮਾਰਚ ਨੂੰ ਜਿਹੜੇ ਨਵੇਂ ਜਥੇਦਾਰ ਨਿਯੁਕਤ ਕੀਤੇ ਗਏ ਨੇ ਅਕਾਲ ਤਖਤ ਦੇ ਤੇ ਕੇਸਗੜ੍ਹ ਦੇ, ਉਹਨੇ ਤਾਜਪੋਸ਼ੀ ਹੈ
ਜੀ। ਹਾਂਜੀ ਬਿਲਕੁਲ। ਤੇ ਹੁਣ ਆਖਰੀ ਸਵਾਲ।
ਤੇ ਸਾਡੇ ਲੀਡਰ
ਹਾਂਜੀ ਹਾਂਜੀ
ਉਹਦੇ ਕਰਕੇ ਤਾਂ 17 ਤਰੀਕ ਨੂੰ ਕਰਤੀ ਹੈ, 17 ਨੂੰ ਇੱਕ ਕੀਤੀ ਵੀ 18 ਨੂੰ ਭਰਤੀ ਆਰੰਭ ਹੋਣੀ ਹੈ, ਉਹਦੇ ਕਰਕੇ। ਹੁਣ ਮੈਨੂੰ ਇਹ ਲੱਗਦਾ ਵਾ ਜਿਹੜੀ ਅਕਾਲ ਤਖਤ ਤੋਂ ਕਮੇਟੀ ਬਣੀ ਆ ਉਹਦੇ ਤੇ ਕੋਈ ਫੈਸਲਾ ਲੈਣ ਤੋਂ ਗੁਰੇਜ਼ ਕਰਨਗੇ ਨਵੇਂ ਜਥੇਦਾਰ, ਕੋਈ ਇਸ ਵੇਲੇ ਜਿੰਨਾ ਕੁ ਵਿਰੋਧ ਹੋ ਗਿਆ ਉਹਨਾਂ ਦੇ ਵੱਸ ਦਾ ਰੋਗ ਨਹੀਂ ਵੀ ਇੰਨਾ ਸਖਤ ਫੈਸਲਾ ਲੈਣ।
ਹੂੰ
ਜੇ ਉਹਨਾਂ ਲਿਆ ਤੇ ਪਹਿਲੇ ਦਿਨ ਹੀ ਵਿਰੋਧ ਉਹਨਾਂ ਸ਼ੁਰੂ ਹੋ ਜਾਊਗਾ।
ਹੂੰ ਜੀ। ਚਲੋ,
ਇਸ ਕਰਕੇ ਮੈਨੂੰ ਨਹੀਂ ਉਮੀਦ ਲੈ ਸਕਣ ਜੀ। ਜੀ।
ਆਖਰੀ ਆਖਰੀ ਸਵਾਲ ਲੈਣੇ ਆ ਕਿ ਤੁਹਾਡਾ ਹੁਣ ਇਹ ਤਜਰਬਾ ਕੀ ਕਹਿੰਦਾ ਹੈ, ਕਿਉਂਕਿ ਜੋ ਹੁਣ ਤੱਕ ਤੁਸੀਂ ਟਿੱਪਣੀਆਂ ਕੀਤੀਆਂ ਉਹ ਬਹੁਤ ਮਤਲਬ ਕਿ ਹੱਦ ਤੱਕ ਜਿਹੜੀਆਂ ਉਹ ਸਫਲ ਰਹੀਆਂ, ਕਿ ਬਾਕੀ ਉਹੀ ਕੁਝ ਹੋ ਰਿਹਾ। ਕੀ ਹੁਣ ਜਥੇਦਾਰਾਂ ਨੂੰ ਬਹਾਲ ਕਰ ਦਿੱਤਾ ਜਾਏਗਾ ਜਾਂ ਉਸ ਪਾਸੇ ਦਾ ਪ੍ਰੈਸ਼ਰ ਬਣੇਗਾ, ਜਾਂ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਜੋ ਹੁਣ ਸਾਬਕਾ ਹੋ ਚੁੱਕੇ ਨੇ ਉਹ ਆਪਣੀ ਹੈੱਡ ਗ੍ਰੰਥੀ ਦਾ ਅਹੁਦਾ ਵੀ ਛੱਡਣਗੇ? ਕਿਉਂਕਿ ਇੱਕ ਮਾਣ ਮਰਿਆਦਾ ਦੀ ਗੱਲ ਹੈ ਨਾ, ਲੋਕ ਪੁੱਛ ਰਹੇ ਨੇ, ਸਵਾਲ ਕਰ ਰਹੇ ਨੇ ਕਿ ਕੀ ਮਤਲਬ ਜਿਹੋ ਜਿਹੇ ਸੰਗੀਨ ਦੋਸ਼ ਲਾ ਕੇ ਉਹਨਾਂ ਨੂੰ ਜਥੇਦਾਰੀ ਤੋਂ ਲਾਂਭੇ ਕੀਤਾ ਗਿਆ, ਕਿ ਉਹ ਹੈੱਡ ਗ੍ਰੰਥੀ ਦੀ ਮਤਲਬ ਕਿ ਸੇਵਾ ਸੰਭਾਲਣ ਦੇ ਕਾਬਲ ਰਹਿ ਗਏ ਨੇ, ਜਾਂ ਫਿਰ ਕੀ ਉਹ ਆਪਣੀ ਨੈਤਿਕਤਾ ਸਮਝਣਗੇ ਕਿ ਇੰਨਾ ਜ਼ਲੀਲ ਕਰਕੇ ਉਹਨਾਂ ਨੂੰ ਜਥੇਦਾਰੀ ਤੋਂ ਲਾਂਭੇ ਕੀਤਾ ਗਿਆ? ਇਹ ਵੱਡੇ ਸਵਾਲ ਨੇ ਕਿ ਬਹਾਲ ਹੋਣਗੇ ਜਾਂ ਨਹੀਂ ਹੋਣਗੇ, ਇਹ ਅਗਲੀ ਗੱਲ ਹੋਏਗੀ ਫਿਰ।
ਉਹਦਾ ਜਵਾਬ ਤੇ ਅੰਤਰਮ ਕਮੇਟੀ ਦੇਵੇ।
ਵੀ ਜੋ ਸਮਰੱਥ ਨਹੀਂ ਗਾ ਕੰਮ ਕਰਨ ਦੇ, ਜੇ ਉਹਨੇ ਲੋਕਾਂ ਦੀ ਉਹਦੇ 'ਚ ਜਿਹੜਾ ਵਿਸ਼ਵਾਸ ਨਹੀਂ ਰਿਹਾ, ਤੇ ਫਿਰ ਹੈੱਡ ਗ੍ਰੰਥੀ ਦਰਬਾਰ ਸਾਹਿਬ ਕਿਉਂ?
ਬਿਲਕੁਲ।
ਗਿਆਨੀ ਸੁਲਤਾਨ ਸਿੰਘ ਤੁਸੀਂ ਕਹਿੰਦੇ ਉਹ ਸਮਰੱਥ ਆ, ਉਹ ਕੰਮ ਸਹੀ ਨਹੀਂ ਕੀਤਾ, ਦਰਬਾਰ ਸਾਹਿਬ ਦਾ ਗ੍ਰੰਥੀ ਕਿਉਂ? ਇਹਦੇ ਬਾਰੇ ਤੇ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਤੇ ਅੰਤਰਿਮ ਕਮੇਟੀ ਜਵਾਬ ਦੇਵੇ ਇਹਦੇ ਬਾਰੇ 'ਚ। ਲੋਕ ਕਹਿੰਦੇ ਜੇ ਉੱਥੇ ਫਿੱਟ ਨਹੀਂ, ਇੱਥੇ ਫਿੱਟ ਕਿਵੇਂ ਆ? ਜਵਾਬ ਦਿਓ ਸਾਨੂੰ ਤੁਸੀਂ ਇਹਦਾ। ਲੇਕਿਨ ਕਿਸੇ ਕੋਲ ਕੋਈ ਜਵਾਬ ਨਹੀਂ ਹੈਗਾ। ਗਿਆਨੀ ਸੁਲਤਾਨ ਸਿੰਘ ਦੀ ਨੌਕਰੀ ਤੇ ਮੇਰੇ ਖਿਆਲ 10 ਸਾਲ ਦੇ ਕਰੀਬ ਹੋ ਗਈ ਸ਼ਾਇਦ, ਲੇਕਿਨ ਗਿਆਨੀ ਰਘਬੀਰ ਸਿੰਘ ਹੋਰਾਂ 2 ਸਾਲ ਨੌਕਰੀ ਰਹਿ ਗਈ ਆ। ਜੇ ਨਾ ਵੀ ਇਹਨਾਂ ਨੇ ਕੁਝ ਕੀਤਾ ਤੇ ਉਮੀਦ ਆ ਵੀ ਅਗਲੇ ਮਹੀਨੇ ਦੇ ਵਿੱਚ ਵਿੱਚ ਇਹਨਾਂ ਦੀ ਛੁੱਟੀ ਕਰ ਦੇਣਗੇ ਉੱਥੋਂ। ਇਹਨਾਂ ਦੀ ਡਿਊਟੀ ਇੱਕ ਨਵੀਂ ਜਗ੍ਹਾ ਲੱਗੇਗੀ ਜਿੱਥੇ ਸ਼ਾਇਦ ਇਹਨਾਂ ਨੂੰ ਕਾਮਯਾਬੀ ਹਾਸਲ ਨਾ ਹੋ ਸਕੇ। ਜਿਹੜੀ ਮੇਰੀ ਇਨਫੋਰਮੇਸ਼ਨ, ਮੈਂ ਦੱਸਣੀ ਨਹੀਂ ਕਿੱਥੇ ਲੱਗੂਗੀ, ਦੋਵਾਂ ਦੀ ਲੱਗੂਗੀ। ਫਿਰ ਇਹ ਕਹਿ ਦੇਣਗੇ ਜੀ ਇਹ ਵਾਕਿਆ ਹੀ ਇੱਥੇ ਵੀ ਕਾਮਯਾਬ ਨਹੀਂ ਹੋਏ, ਇਸ ਕਰਕੇ ਛੁੱਟੀ ਕੀਤੀ ਜਾਂਦੀ ਇਹਨਾਂ ਦੀ। ਇਹ ਪੋਸਿਬਿਲਿਟੀ ਹੈ। ਇਸ ਕਰਕੇ ਅੱਜ ਦੀ ਡੇਟ ਦੇ ਵਿੱਚ ਜਵਾਬ ਦੇਣਾ ਤੇ ਅੰਤਰਿਮ ਕਮੇਟੀ ਦੇਵੇ ਵੀ ਜੇ ਉੱਥੇ ਇਹ ਕੰਮ ਕਰਨ ਦੇ ਸਮਰੱਥ ਨਹੀਂ ਰਹੇ, ਉੱਥੇ ਕੰਮ ਦਾ ਸੰਤੁਸ਼ਟੀਜਨਕ ਨਹੀਂ ਸੀਗਾ, ਤੇ ਫਿਰ ਦਰਬਾਰ ਸਾਹਿਬ 'ਚ ਗ੍ਰੰਥੀ ਤੇ ਹੈੱਡ ਗ੍ਰੰਥੀ ਕਿਉਂ ਰਹਿ ਗਏ? ਕਿਉਂ ਨਹੀਂ ਛੁੱਟੀ ਕੀਤੀ? ਇੱਥੋਂ ਕਿਉਂ ਨਹੀਂ ਸੀ ਮਿਲਿਆ? ਕਿਉਂ? ਗਿਆਨੀ ਹਰਪ੍ਰੀਤ ਸਿੰਘ ਕੋਲੇ ਐਡੀਸ਼ਨਲ ਸੈਕਟਰੀ ਦਾ ਗ੍ਰੇਡ ਸੀ ਉਹਨਾਂ ਦੇ ਕੋਲੇ, ਮੁਲਾਜ਼ਮ ਸੀ ਉਹਨਾਂ ਦੇ, ਲੇਕਿਨ ਜਦੋਂ ਛੁੱਟੀ ਕੀਤੀ ਸਾਰੀ ਕੁ ਛੁੱਟੀ ਕਰਤੀ, ਜਾਓ ਘਰ ਨੂੰ, ਤਾਂ ਲੋੜ ਨਹੀਂ ਹੈਗੀ। ਜੇ ਉਹ ਜਥੇਦਾਰ ਹੁੰਦੇ ਕੋਰਟ ਜਾ ਸਕਦੇ ਸੀ, ਲੇਕਿਨ ਜਥੇਦਾਰ ਹੋਣਗੇ ਕੋਰਟ ਨਹੀਂ ਗਏ ਵੀ ਨਹੀਂ ਜਥੇਦਾਰ ਕੋਰਟ ਨਹੀਂ ਜਾਂਦਾ। ਉਹਨਾਂ ਮਰਿਆਦਾ ਰੱਖੀ ਬਹਾਲ, ਉਹਨਾਂ ਨੇ ਮਰਿਆਦਾ ਬਾਹਰ ਰੱਖੀ ਹੈ, ਲੇਕਿਨ ਸ਼੍ਰੋਮਣੀ ਕਮੇਟੀ ਨੇ ਮਰਿਆਦਾ ਦੀ ਕਦਰ ਨਹੀਂ ਕੀਤੀ। ਪਤਾ ਹੀ ਕੱਖ ਨਹੀਂ ਕੀ ਕਰਨਾ ਕੀ ਨਹੀਂ ਕਰਨਾ, ਅਮਲੀ ਬੰਦੇ ਇਕੱਠੇ ਕੀਤੇ ਸਾਰੇ ਉੱਥੇ।
ਸਹੀ ਗੱਲ,
ਸ਼੍ਰੋਮਣੀ ਆਮ ਤੌਰ ਤੇ ਜਥੇਦਾਰ ਮੈਂ ਕਿਹਾ ਜਾਂਦਾ ਵਾ, ਕਹਿੰਦੇ ਜੀ ਮੀਟਿੰਗ ਈਟਿੰਗ, ਮੀਟਿੰਗ ਕਰੋ, ਮੁੜ ਕੇ ਭੁੱਖ ਲੱਗਦੀ, ਫਿਰ ਲੰਗਰ ਛਕ ਲਓ, ਲੰਗਰ ਛਕਿਆ ਘਿਓ ਕਾ ਬਖਸ਼ ਹੁੰਦਾ, ਫਿਰ ਨੀਂਦ ਆਉਣੀ ਸ਼ੁਰੂ, ਫਿਰ ਸਲੀਪਿੰਗ ਕਰ ਲਓ, ਸਲੀਪਿੰਗ ਕਰਨ ਤੋਂ ਬਾਅਦ ਫਿਰ ਉੱਠੋ ਤੁਸੀਂ, ਫਿਰ ਕਹਿੰਦੇ ਜੀ ਰਿਪੀਟਿੰਗ ਕਰ ਲਓ। ਦੇ ਦਿਓ ਪ੍ਰਧਾਨ ਸਾਹਿਬ ਸਾਰੇ ਅਧਿਕਾਰ, ਆਪੇ ਕਰ ਲੈਣਗੇ ਇਕੱਲੇ ਹੀ। ਮਤਲਬ ਇਹ ਇਹਨਾਂ ਦੇ ਲੋਕਾਂ ਦੇ ਸਲੋਗਨ ਬਣਾਏ ਆ ਵੀ ਪੰਜ ਪ੍ਰਕਾਰ ਦੇ ਮੀਟਿੰਗ, ਈਟਿੰਗ, ਸਲੀਪਿੰਗ, ਚੀਟਿੰਗ ਦੇ ਇਹ ਬਣਾਏ ਉਹਨਾਂ ਪੰਜ।
ਸਹੀ ਗੱਲ,
ਇਸ ਕਰਕੇ ਜਿਹੜੀ ਆ ਉਹ ਮੈਂ ਇਹ ਸੋਚਦਾ ਵੀ ਅੱਜ ਦੀ ਡੇਟ ਦੇ ਵਿੱਚ ਸਾਨੂੰ ਸਾਇੰਟੀਫਿਕ ਤਰੀਕੇ ਨਾਲ ਕੰਮ ਕਰਨ ਦੀ ਲੋੜ ਆ।
ਐਗਜ਼ੈਕਟਿਵ ਹੁਣ ਕੀ ਜਵਾਬ ਦਿੰਦੀ ਆ ਪਤਾ ਨਹੀਂ।
ਬਿਲਕੁਲ।
ਜੇ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਪਤਾ ਨਹੀਂ ਉਹਨਾਂ ਨੇ ਕੀ ਫੈਸਲਾ ਲਿਆ ਵਾ, ਫਿਰ ਇਹ ਤੋਂ ਵੱਧ ਘਟੀਆ ਹਰਕਤ ਕੋਈ ਨਹੀਂ ਹੋ ਸਕਦੀ। ਪਰ ਮੈਨੂੰ ਨਹੀਂ ਉਮੀਦ, ਕਿਉਂਕਿ 3 ਦਿਨ ਲਗਾਤਾਰ ਸੁਖਬੀਰ ਸਿੰਘ ਬਾਦਲ ਇੱਕ ਇੱਕ ਐਗਜ਼ੈਕਟਿਵ ਮੈਂਬਰ ਨੂੰ ਬੁਲਾ ਕੇ ਆਪਣੇ ਘਰ ਮਿਲਦੇ ਰਹੇ,
ਬਿਲਕੁਲ।
ਘੰਟਾ ਘੰਟਾ ਉਹਨਾਂ ਨਾਲ ਗੱਲਬਾਤ ਕਰਦੇ ਰਹੇ, ਉਹਨੂੰ ਕੋਈ ਦਿਸ਼ਾ ਨਿਰਦੇਸ਼ ਦਿੱਤੇ ਹੋਣਗੇ। ਲੇਕਿਨ ਜਿਸ ਤਰੀਕੇ ਨਾਲ ਅੱਜ ਬਿਕਰਮ ਸਿੰਘ ਮਜੀਠੀਆ ਤੇ ਉਹਨਾਂ ਦੇ ਸਾਥੀਆਂ ਨੇ ਵਾਰ ਕੀਤਾ ਵਾ, ਜਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਰਿਜ਼ੈਂਟਮੈਂਟ ਜਤਾਈ, ਜਿਸ ਤਰੀਕੇ ਨਾਲ ਉਹਨਾਂ ਆਪਣਾ ਅਸੰਤੁਸ਼ਟੀ ਜਤਾਈ ਹੈ, ਉਹ ਸੁਖਬੀਰ ਸਿੰਘ ਬਾਦਲ ਵਾਸਤੇ ਇੱਕ ਚੁਣੌਤੀ ਖੜੀ ਹੋ ਸਕਦੀ ਹੈ ਆਉਣ ਵਾਲੇ ਸਮੇਂ 'ਚ।
ਬਿਲਕੁਲ ਬਿਲਕੁਲ, ਪਰਿਵਾਰਕ ਚੁਣੌਤੀ ਵੀ ਹੈ ਤੇ ਸਿਆਸੀ ਚੁਣੌਤੀ ਵੀ ਹੈ। ਹੁਣ ਇਹਦੇ ਨਾਲ ਕਿਵੇਂ ਨਜਿੱਠਣਗੇ ਕਿ ਬਿਕਰਮ ਮਜੀਠੀਆ ਤੇ ਉਹਨਾਂ ਦੇ ਧੜੇ ਨੂੰ ਪਾਰਟੀ ਵਿੱਚੋਂ ਬਾਹਰ ਕੱਢਣਗੇ ਜਾਂ ਬਾਕੀਆਂ ਨੂੰ ਕਲਾਵੇ ਵਿੱਚ ਲੈਣਗੇ, ਜਾਂ ਫਿਰ ਇਸ ਸਕ੍ਰਿਪਟ ਦਾ ਜੋ ਕਰਤਾ ਧਰਤਾ ਹੈ ਉਹਨੂੰ ਜਿਵੇਂ ਕਿ ਕਹਿੰਦੇ ਕਿ ਕਾਂ ਮਾਰ ਕੇ ਟੰਗਣ ਵਾਲੀ ਗੱਲ ਹੈ, ਉਸ ਪਾਸੇ ਵੱਲ ਨੂੰ ਤੁਰਿਆ ਜਾਏਗਾ। ਇਹ ਹੁਣ ਅਗਲਾ ਸੰਕਟ ਦਾ ਰਾਹ ਕਿਹੜੇ ਪਾਸੇ ਨੂੰ ਜਾਂਦਾ, ਹੋਰ ਕਿੰਨਾ ਲੱਗਣਗੇ?
ਇਹ ਕਾਂ ਮਾਰਨ ਤੋਂ ਗਾਂਹ ਗੱਲ ਚਲੀ ਗਈ ਹੈ ਜੀ ਹੁਣ।
ਹਾਂ,
ਕਾਂ ਮਾਰਨ ਤੋਂ ਗਾਂਹ ਗੱਲ ਚਲੀ ਗਈ, ਹੁਣ ਕਾਂ ਮਾਰੇ ਨਹੀਂ, ਹੁਣ ਕਈ ਕਾਂ ਮਾਰਨੇ ਪੈਣੇ ਫਿਰ। ਜੇ ਕਈ ਕਾਂ ਮਾਰਦੇ ਤੇ ਫਿਰ ਪਾਰਟੀ ਟੁੱਟਦੀ ਸਾਰੀ।
ਕਈ ਕੰਮ, ਪਾਰਟੀ ਟੁੱਟਦੀ ਹੈ, ਸਹੀ ਗੱਲ ਹੈ। ਇਹ ਤਾਂ ਹੁਣ ਲੋਕਾਂ ਦੀ ਕਚਹਿਰੀ, ਜਿਵੇਂ ਲੋਧੀ ਨੰਗਲ ਸਾਹਿਬ ਕਹਿ ਰਹੇ ਸੀਗੇ ਕਿ ਅਸੀਂ ਤਾਂ ਲੋਕਾਂ ਨੂੰ ਜਾ ਕੇ ਮੂੰਹ ਵਿਖਾਣਾ ਹੈ, ਲੋਕਾਂ 'ਚ ਜਾਂਦੇ ਆ, ਕੀ ਮੂੰਹ ਵਿਖਾਵਾਂਗੇ ਉੱਥੇ, ਲੋਕ ਕੀ ਕਹਿਣਗੇ। ਉਹੀ ਗੱਲ ਹੈ ਕਿ ਲੋਕ ਹੁਣ ਦੱਸਣਗੇ, ਸਬਕ ਸਿਖਾਉਣਗੇ ਕਿ ਤੁਸੀਂ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਤੇ ਉਹਦਾ ਹੁਣ ਫਲ ਭੁਗਤਣਾ ਪੈਣਾ। ਵਿਚਾਰ ਕਮੈਂਟ ਕਰਿਓ। ਪੱਟੀ ਸਾਹਿਬ, ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।